ਕਾਨੂੰਨ ਬਣਦੇ ਆ ਹਮੇਸ਼ਾ ਲੋਕਾਂ ਦੇ ਹਿੱਤ ਲਈ। ਜਦੋਂ ਨੇਰਗਰਦੀ ਤਰ੍ਹਾਂ ਆਪਾਂ ਕਾਨੂੰਨ ਬਣਾਵਾਂਗੇ ਵੀ ਤਾਨਾਸ਼ਾਹੀ ਫਰਮਾਨ ਅਸੀਂ ਇਹ ਸੁਣਾਤਾ, ਇਹ ਤਾਂ ਮੁਗਲਾਂ ਦੇ ਰਾਜ ਵਾਲਾ ਸਮਾਂ ਮੈਨੂੰ ਦੇਖਣ ਨੂੰ ਮਿਲ ਰਿਹਾ। ਇਹ ਸ਼ਾਇਦ ਹੁਣ ਪਾਵਰ ਦੇ ਹੰਕਾਰ ਦੇ ਵਿੱਚ ਬੀਜੇਪੀ ਨੂੰ ਐ ਹੋ ਗਿਆ ਵੀ ਪਤਾ ਨਹੀਂ ਸਾਰਾ ਹਿੰਦੁਸਤਾਨ ਹੁਣ ਅਸੀਂ ਉਹ ਚਲਾਉਣਾ ਵਾ। ਬਾਹਰਲੇ ਤਾਕਤਾਂ ਨੇ ਤਾਂ ਕੀ ਕਰਨਾ, ਤੁਸੀਂ ਅੰਦਰ ਬੈਠੇ ਇਹੋ ਜਿਹੇ ਕਾਨੂੰਨ ਬਣਾਈ ਜਾਂਦੇ ਹੋ ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਸਾਡੇ ਕਾਨੂੰਨ ਸੰਵਿਧਾਨ ਨੂੰ ਬਣਾਇਆ ਵਾ। ਇੱਕ ਪਾਸੇ ਤਾਂ ਹੁਣ ਆਪਾਂ ਬਾਈ ਤਰੀਕ ਨੂੰ ਰਾਮ ਰਾਜ ਦਾ ਕਰ ਰਹੇ ਹਾਂ ਮੰਦਰ ਦਾ, ਇੱਕ ਪਾਸੇ ਤੁਸੀਂ ਲੋਕਾਂ ਨੂੰ ਇਹੋ ਜਿਹੇ ਕਾਨੂੰਨ ਬਣਾ ਕੇ ਸੜਕਾਂ ਦੇ ਉੱਤੇ ਉਤਰਨ ਲਈ ਮਜਬੂਰ ਕਰ ਰਹੇ ਹੋ। ਟਰੱਕ ਡਰਾਈਵਰ ਹੁਣ ਸੱਤ ਲੱਖ ਰੁਪਈਆ ਤਾਂ ਉਹਨੇ ਆਪਣੇ ਜੀਵਨ 'ਚ ਪੂਰੇ ਕਦੇ ਇਕੱਠਾ ਜੋੜਿਆ ਨਹੀਂ ਹੋਣਾ, ਤੁਸੀਂ ਇੰਨੇ ਇੰਨੇ ਜੁਰਮਾਨੇ। ਕੋਈ ਟਰੱਕ ਡਰਾਈਵਰ ਸਾਡੇ ਪੰਜਾਬੀ ਲਾ ਲਓ, ਮਹਾਰਾਸ਼ਟਰ 'ਚੋਂ ਲਾ ਲਓ, ਕਿਸੇ ਸਟੇਟ 'ਚੋਂ ਲਾ ਲਓ, ਜਿਹੜੇ ਸਾਡੇ ਭਰਾ ਨੇ ਇਹ ਵਿਚਾਰੇ ਇੱਕ ਤਾਂ ਸਾਰੀਆਂ ਰਾਤਾਂ ਜਾਗ ਜਾਗ ਕੇ ਸਫ਼ਰ ਕਰਕੇ ਮਸਾਂ ਆਪਣੇ ਬੱਚਿਆਂ ਜੋਗਾ ਜੁਗਾੜ ਕਰਦੇ ਆ। ਕੁਦਰਤੀ ਅਚਾਨਕ ਐਕਸੀਡੈਂਟ ਤਾਂ ਉੱਤੇ ਹੁਣ ਜਹਾਜ਼ ਦਾ ਵੀ ਹੋ ਸਕਦਾ ਵਾ। ਤੁਸੀਂ ਕਾਨੂੰਨ ਵੀ ਬਣਾਉਣੇ ਆ, ਉਨੇ ਕੁ ਬਣਾਓ ਜਿੰਨਾ ਕੁ ਅਗਲਾ ਬਰਦਾਸ਼ਤ ਕਰ ਸਕੇ। ਇਹ ਤਾਂ ਤਾਨਾਸ਼ਾਹੀ ਕਾਨੂੰਨ ਨੇ ਵੀ ਆਹ ਕੰਮ ਹੋਣ ਨਾਲ ਤੁਹਾਨੂੰ ਫਾਂਸੀ ਹੋ ਜੂਗੀ। ਇਹ ਤਾਂ ਇਹੋ ਜਿਹਾ ਮਾਹੌਲ, ਦੇਸ਼ ਦਾ ਮਾਹੌਲ ਨੂੰ ਖਰਾਬ ਨਾ ਕਰੋ। ਗੱਡੀ ਦਾ ਸਟੀਅਰਿੰਗ ਦੇ ਵਿੱਚ ਪੈ ਜਾਵੇ ਉਹ ਜਿਹਾ ਨੁਕਸ, ਡਰਾਈਵਰ ਵੀ ਬੇਬਸ ਹੋ ਜਾਂਦਾ, ਕਈ ਵਾਰ ਬ੍ਰੇਕ ਫੇਲ ਹੋ ਜਾਂਦੀ ਆ। ਉਹ ਵਿਚਾਰੇ ਦਾ ਕੋਈ ਕਸੂਰ ਨਾ ਹੋਵੇ, ਉਹਨੂੰ ਬਿਨਾਂ ਸਜ਼ਾ ਦਿੱਤੀ ਜਾਵੇ ਬਿਨਾਂ ਦੋਸ਼ ਕੀਤੇ ਤੋਂ। ਇਹ ਬਿਨਾਂ ਦੋਸ਼ ਵਾਲਾ ਕਾਨੂੰਨ ਬਣਾਇਆ ਇਹਨਾਂ ਨੇ। ਜਿਹੜਾ ਵੀ ਕੰਮ ਕੀਤਾ ਵਾ ਦੋ ਸਾਲਾਂ 'ਚ, ਉਹ ਪਬਲਿਕ ਹਿੱਤ ਲਈ ਕਰਨਾ ਚਾਹੀਦਾ। ਰਾਜਨੀਤੀ ਦਾ ਮਤਲਬ ਇਹ ਨਹੀਂਗਾ ਕੋਈ ਬਿਜ਼ਨਸ ਜਾਂ ਧੰਦਾ ਵਾ, ਇਹ ਧੰਦਾ ਨਾ ਬਣਾ ਕੇ ਰਾਜਨੀਤੀਆਂ ਕਰੋ। ਪੰਜਾਬ ਦੇ ਵਿੱਚ ਦੋ ਸਾਲਾਂ ਦੇ ਅੰਦਰ ਚਾਲੀ ਹਜ਼ਾਰ ਬੱਚਿਆਂ ਨੂੰ ਨੌਕਰੀ ਦੇਤੀ। ਤੁਸੀਂ ਅੱਜ ਤੱਕ ਦੇਖ ਲਓ, ਕਦੇ ਇਤਿਹਾਸ 'ਚ ਦਿਖਾ ਦਿਓ ਮੈਨੂੰ, ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ।
A V P news Punjab ਦੇਖ ਰਹੇ ਹੋ ਤੁਸੀਂ ਤੇ ਮੈਂ ਸਿਮਰਨ। ਸੋ ਅੱਜ ਦੀ ਖਾਸ ਇੰਟਰਵਿਊ ਦੇ ਵਿੱਚ ਗੱਲ ਕਰ ਲੈਂਦੇ ਹਾਂ ਆਪਾਂ ਅੱਜ ਦੇ ਖਾਸ ਮੁੱਦੇ ਦੇ ਉੱਪਰ। ਅ, ਜਿਸ ਤਰ੍ਹਾਂ ਜੋ ਕੇਂਦਰ ਸਰਕਾਰ ਵੱਲੋਂ ਇੱਕ ਕਾਨੂੰਨ ਲਿਆਂਦਾ ਗਿਆ ਹੈ ਪੰਜਾਬ ਦੇ ਵਿੱਚ, ਉਸ ਕਾਨੂੰਨ ਦੇ ਤਹਿਤ truck driver, bus driver, tanker driver ਨੇ ਜਿਹੜੀ ਹੜਤਾਲ ਕੀਤੀ ਹੋਈ ਹੈ, ਉਸ ਦੇ ਚੱਲਦੇ ਆਪਾਂ ਦੇਖ ਰਹੇ ਹਾਂ ਕਿ ਪੂਰਾ ਪੰਜਾਬ ਇਸ ਵੇਲੇ ਉਸ ਸਮੱਸਿਆਵਾਂ ਦੇ ਵਿੱਚ ਉਲਝਿਆ ਹੋਇਆ। ਦੇਖ ਸਕਦੇ ਹਾਂ ਕਿ ਪੈਟਰੋਲ ਪੰਪਾਂ ਤੇ ਰਸ਼ ਕਾਫੀ ਚੱਲ ਰਿਹਾ ਹੈ। ਸੋ ਇਹ ਜਿਹੜਾ ਨਵਾਂ ਕਾਨੂੰਨ ਲਿਆ ਕੇ ਆਂਦਾ ਗਿਆ ਹੈ ਪੰ- ਕੇਂਦਰ ਸਰਕਾਰ ਵੱਲੋਂ, ਨਵਾਂ ਐਕਟ ਜਿਹੜਾ ਲਿਆਂਦਾ ਗਿਆ ਹੈ, ਸੋ ਪੰਜਾਬ ਦੇ ਵਿੱਚ ਇਸ ਟਾਈਮ ਲੋਕਾਂ ਨੂੰ ਉਸ ਦਾ ਸਫ਼ਰ ਕਰਨਾ ਪੈ ਰਿਹਾ ਹੈ। ਸੋ ਇਸ ਦੇ ਅ, ਅਲੱਗ-ਅਲੱਗ ਮੁੱਦਿਆਂ ਤੇ ਚਰਚਾ ਕਰ ਲੈਂਦੇ। ਸਾਡੇ ਨਾਲ ਹਲਕਾ ਸੈਂਟਰਲ ਤੋਂ ਅਸ਼ੋਕ ਪਰਾਸ਼ਰ ਪੱਪੀ ਐਮਐਲਏ ਜੀ ਮੌਜੂਦ ਰਹਿਣਗੇ ਤੇ ਗੱਲਬਾਤ ਕਰਦੇ ਆ ਸਰ ਨਾਲ। ਹਾਈ ਸਰ, ਸਵਾਗਤ ਹੈ ਤੁਹਾਡਾ AVP NEWS PUNJAB.
ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ।
ਸਰ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਹੁਣ ਨਵਾਂ ਐਕਟ ਜੋ ਕੇਂਦਰ ਸਰਕਾਰ ਵੱਲੋਂ ਲਿਆਂਦਾ ਗਿਆ ਤੇ ਉਸ ਨੂੰ ਦੇਖਦੇ ਹੋਏ ਅ, ਟਰੱਕ ਡਰਾਈਵਰ, ਟਰੈਕ- ਅ, ਟੈਂਕਰ ਹੋ ਗਏ, ਬੱਸਾਂ ਦੇ ਡਰਾਈਵਰ ਜਿਹੜੀ ਹੜਤਾਲ ਕੀਤੀ, ਪੰਜਾਬ ਪੂਰਾ ਇਸ ਟਾਈਮ ਜੂਝ ਰਿਹਾ ਉਸ ਚੀਜ਼ ਤੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਪੂਰੇ ਦੇਸ਼ ਦੀ ਸਮੱਸਿਆ। ਪਹਿਲਾਂ ਇਸੇ ਤਰ੍ਹਾਂ ਹੀ ਕਿਸਾਨ ਅੱਖਾਂ ਬੰਦ ਕਰਕੇ ਜਦੋਂ ਲੋਕਾਂ ਤੋਂ ਬਿਨਾਂ ਪੁੱਛੇ ਕਾਨੂੰਨ ਬਣਦੇ ਆ ਹਮੇਸ਼ਾ ਲੋਕਾਂ ਦੇ ਹਿੱਤ ਲਈ। ਜਦੋਂ ਨੇਰਗਰਦੀ ਤਰ੍ਹਾਂ ਆਪਾਂ ਕਾਨੂੰਨ ਬਣਾਵਾਂਗੇ ਵੀ ਤਾਨਾਸ਼ਾਹੀ ਫਰਮਾਨ ਅਸੀਂ ਇਹ ਸੁਣਾਤਾ, ਇਹ ਤਾਂ ਮੁਗਲਾਂ ਦੇ ਰਾਜ ਵਾਲਾ ਸਮਾਂ ਮੈਨੂੰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਮੁਗਲ ਕਰਦੇ ਹੁੰਦੇ ਸੀ ਇੱਦਾਂ ਤਾਨਾਸ਼ਾਹੀ। ਇਹ ਸ਼ਾਇਦ ਹੁਣ ਪਾਵਰ ਦੇ ਹੰਕਾਰ ਦੇ ਵਿੱਚ ਬੀਜੇਪੀ ਨੂੰ ਐ ਹੋ ਗਿਆ ਵੀ ਪਤਾ ਨਹੀਂ ਸਾਰਾ ਹਿੰਦੁਸਤਾਨ ਹੁਣ ਅਸੀਂ ਉਹ ਚਲਾਉਣਾ ਵਾ। ਇਹਨਾਂ ਨੂੰ ਪਤਾ ਨਹੀਂ ਇੱਕ ਕਰੋੜ ਚਾਲੀ ਲੱਖ ਲੋਕਾਂ ਨੇ ਜਦੋਂ ਇਹਨਾਂ ਤੋਂ ਮੂੰਹ ਮੋੜ ਲਿਆ, ਇਹਨਾਂ ਨੂੰ ਦੋ ਸੀਟਾਂ ਤੋਂ ਇਹ ਚੱਲੇ ਸੀ, ਉੱਥੇ ਨਾ ਮੁੜ ਕੇ ਆਉਣਾ ਪੈ ਜਾਵੇ। ਇਸ ਕਰਕੇ ਲੋਕਾਂ ਦੇ ਹਿੱਤ ਲਈ ਅੱਜ ਸਾਰਾ ਦੇਸ਼ ਤਰਾਹ ਤਰਾਹ ਕਰ ਰਿਹਾ, ਜਿਵੇਂ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਲੋਕ ਇਹਨਾਂ ਦਾ ਉਹ ਬਾਅਦ ਚ ਕਾਨੂੰਨ ਬਦਲੇ ਦਾ ਕੀ ਫਾਇਦਾ ਜਦੋਂ ਲੋਕੀ ਆਪਣੀਆਂ ਜਾਨਾਂ ਦੇ ਦੇਣ। ਦੇਖੋ ਕਿਸ ਕਿਵੇਂ ਪੰਪ ਦੇ ਉੱਤੇ ਪੁਲਿਸ ਦੀ, ਸਾਰੇ ਦੇਸ਼ ਦਾ ਮਾਹੌਲ ਖਰਾਬ ਕਰਨ ਵਾਲੀ ਗੱਲ ਆ। ਬਾਹਰਲੇ ਤਾਕਤਾਂ ਨੇ ਤਾਂ ਕੀ ਕਰਨਾ, ਤੁਸੀਂ ਅੰਦਰ ਬੈਠੇ ਇਹੋ ਜਿਹੇ ਕਾਨੂੰਨ ਬਣਾਈ ਜਾਂਦੇ ਹੋ। ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਸਾਡੇ ਕਾਨੂੰਨ ਸੰਵਿਧਾਨ ਨੂੰ ਬਣਾਇਆ ਵਾ, ਉਹਦਾ ਕਮ ਸੇ ਕਮ ਲੋਕਾਂ ਦੇ ਹਿੱਤ ਲਈ ਕੀਤਾ ਸੀ ਉਹਨਾਂ ਨੇ। ਇਹ ਹੁਣ ਲੋਕਾਂ ਦੇ ਹਿੱਤ ਖੋਹਣ ਲਈ ਕਰ ਰਹੇ ਆ। ਇਹ ਬੀਜੇਪੀ ਨੂੰ ਇਸ ਕੰਮ ਦਾ ਰਿਜ਼ਲਟ ਮਾੜਾ ਦੇਖਣ ਨੂੰ ਮਿਲਣਾ। ਦੇਸ਼ ਦੇ ਮਾਹੌਲ ਨੂੰ, ਸ਼ਾਂਤੀ ਵਾਲੇ ਮਾਹੌਲ ਨੂੰ ਗੜਬੜ ਵਾਲੇ ਪਾਸੇ ਨਾ ਲੈ ਕੇ ਜਾਓ। ਆਪਣਾ ਇੱਕ ਪਾਸੇ ਤਾਂ ਹੁਣ ਆਪਾਂ ਬਾਈ ਤਰੀਕ ਨੂੰ ਰਾਮ ਰਾਜ ਦਾ ਕਰ ਰਹੇ ਹਾਂ ਮੰਦਰ ਦਾ, ਇੱਕ ਪਾਸੇ ਤੁਸੀਂ ਲੋਕਾਂ ਨੂੰ ਇਹੋ ਜਿਹੇ ਕਾਨੂੰਨ ਬਣਾ ਕੇ ਸੜਕਾਂ ਦੇ ਉੱਤੇ ਉਤਰਨ ਲਈ ਮਜਬੂਰ ਕਰ ਰਹੇ ਹੋ। ਹਰ ਬੰਦੇ ਨੇ, ਕਿਸੇ ਨੇ ਪੈਟਰੋਲ ਪਵਾ ਕੇ ਕਿਸੇ ਜਗ੍ਹਾ 'ਤੇ ਜਾਣਾ ਵਾ, ਦੇਖੋ ਅੱਜ ਪੰਪ ਦੇ ਉੱਤੇ ਟਰੱਕ ਡਰਾਈਵਰ ਹੁਣ ਸੱਤ ਲੱਖ ਰੁਪਈਆ ਤਾਂ ਉਹਨੇ ਆਪਣੇ ਜੀਵਨ 'ਚ ਪੂਰੇ ਕਦੇ ਇਕੱਠਾ ਜੋੜਿਆ ਨਹੀਂ ਹੋਣਾ, ਤੁਸੀਂ ਇੰਨੇ ਇੰਨੇ ਜੁਰਮਾਨੇ। ਕੋਈ ਟਰੱਕ ਡਰਾਈਵਰ ਸਾਡੇ ਪੰਜਾਬੀ ਲਾ ਲਓ, ਮਹਾਰਾਸ਼ਟਰ 'ਚੋਂ ਲਾ ਲਓ, ਕਿਸੇ ਸਟੇਟ 'ਚੋਂ ਲਾ ਲਓ, ਜਿਹੜੇ ਸਾਡੇ ਭਰਾ ਨੇ ਇਹ ਵਿਚਾਰੇ ਇੱਕ ਤਾਂ ਸਾਰੀਆਂ ਰਾਤਾਂ ਜਾਗ ਜਾਗ ਕੇ ਸਫ਼ਰ ਕਰਕੇ ਮਸਾਂ ਆਪਣੇ ਬੱਚਿਆਂ ਜੋਗਾ ਜੁਗਾੜ ਕਰਦੇ ਆ। ਕੁਦਰਤੀ ਅਚਾਨਕ ਐਕਸੀਡੈਂਟ ਤਾਂ ਉੱਤੇ ਹੁਣ ਜਹਾਜ਼ ਦਾ ਵੀ ਹੋ ਸਕਦਾ ਵਾ, ਜਹਾਜ਼ ਨਹੀਂ ਕ੍ਰੈਸ਼ ਹੋ ਜਾਂਦੇ ਉੱਪਰ। ਜਿਹੜਾ ਸਮਾਂ ਜਿੱਥੇ ਲਿਖਿਆ ਹੋਇਆ ਵਾ, ਤੁਸੀਂ ਕਾਨੂੰਨ ਵੀ ਬਣਾਉਣੇ ਆ, ਉਨੇ ਕੁ ਬਣਾਓ ਜਿੰਨਾ ਕੁ ਅਗਲਾ ਬਰਦਾਸ਼ਤ ਕਰ ਸਕੇ। ਇਹ ਤਾਂ ਤਾਨਾਸ਼ਾਹੀ ਕਾਨੂੰਨ ਨੇ ਵੀ ਆਹ ਕੰਮ ਹੋਣ ਨਾਲ ਤੁਹਾਨੂੰ ਫਾਂਸੀ ਹੋ ਜੂਗੀ। ਇਹ ਤਾਂ ਇਹੋ ਜਿਹਾ ਮਾਹੌਲ, ਦੇਸ਼ ਦਾ ਮਾਹੌਲ ਨੂੰ ਖਰਾਬ ਨਾ ਕਰੋ। ਦੇਸ਼ ਇੱਕ ਗੁਲਦਸਤਾ ਵਾ ਸਾਡਾ। ਇਹ ਹਿੰਦੁਸਤਾਨ ਕਈ ਯੋਧਿਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ, ਰੱਸੇ ਚੁੰਮ ਚੁੰਮ ਕੇ, ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ, ਲਾਲਾ ਲਾਜਪਤ ਰਾਏ, ਸਾਰਿਆਂ ਨੇ, ਬਹੁਤ ਸਾਰੇ ਸ਼ਹੀਦਾਂ ਨੇ ਕੁਰਬਾਨੀਆਂ ਦੇ ਕੇ ਇਹ ਆਜ਼ਾਦੀ ਦਾ ਸਾਨੂੰ ਨਿੱਘ ਮਾਣਨ ਲਈ ਦਿੱਤਾ ਵਾ। ਮੋਦੀ ਸਾਹਿਬ ਨੂੰ ਇੱਕੋ ਗੱਲ ਕਹੂੰਗਾ ਤੁਹਾਡੇ ਰਾਹੀਂ ਵੀ ਇਹ ਤਾਨਾਸ਼ਾਹੀ ਜਿਹੜਾ ਕਾਨੂੰਨ ਬਣਾਇਆ, ਇਹਨੂੰ ਵਾਪਸ ਲਓ। ਜੋ ਕਾਨੂੰਨ ਲੋਕਾਂ ਦੇ ਹਿੱਤ 'ਚ ਹੋਵੇ, ਉਹ ਕਾਨੂੰਨ ਨੂੰ ਬਣਾਓ। ਹੁਣ ਐਕਸੀਡੈਂਟ ਕੋਈ ਜਾਣ ਕੇ ਤਾਂ ਕਰਦਾ ਨਹੀਂਗਾ। ਜੇ ਤੁਸੀਂ ਕਾਨੂੰਨ ਬਣਾਉਣਾ ਵੀ ਆ, ਕੋਈ ਕਿਸੇ ਕੋਈ ਬੰਦਾ ਆਪਣੀ ਰੰਜਿਸ਼ ਲਈ, ਕੋਈ ਬੰਦਾ ਆਪਣੀ ਕਰੋਧਤਾ ਕੱਢਣ ਲਈ ਕਿਸੇ ਨੂੰ ਥੱਲੇ ਦਿੰਦਾ, ਉਹਦੇ ਲਈ ਚਾਹੇ ਜਿੱਡੀ ਮਰਜ਼ੀ ਸਜ਼ਾ ਰੱਖ ਲਓ। ਆਮ ਨਾਰਮਲ ਡਰਾਈਵਰ ਵਿਚਾਰੇ ਰੋਡ ਦੇ ਉੱਤੇ ਸਫ਼ਰ ਕਰਦੇ ਆ, ਕੋਈ ਗੱਡੀ ਦਾ ਸਟੀਅਰਿੰਗ ਦੇ ਵਿੱਚ ਪੈ ਜਾਵੇ ਉਹੋ ਜਿਹਾ ਨੁਕਸ, ਡਰਾਈਵਰ ਵੀ ਬੇਬਸ ਹੋ ਜਾਂਦਾ। ਕਈ ਵਾਰ ਬ੍ਰੇਕ ਫੇਲ ਹੋ ਜਾਂਦੀ ਆ। ਉਹ ਵਿਚਾਰੇ ਦਾ ਕੋਈ ਕਸੂਰ ਨਾ ਹੋਵੇ, ਉਹਨੂੰ ਬਿਨਾਂ ਸਜ਼ਾ ਦਿੱਤੀ ਜਾਵੇ ਬਿਨਾਂ ਦੋਸ਼ ਕੀਤੇ ਤੋਂ। ਇਹ ਬਿਨਾਂ ਦੋਸ਼ ਵਾਲਾ ਕਾਨੂੰਨ ਬਣਾਇਆ ਇਹਨਾਂ ਨੇ।
ਬਿਲਕੁਲ। ਇਸ ਟਾਈਮ ਫਿਰ ਪੰਜਾਬ ਸਰਕਾਰ ਵੱਲੋਂ, ਤੁਹਾਡੀ ਸਰਕਾਰ ਵੱਲੋਂ ਕੀ ਮੈਸੇਜ ਦਿੱਤਾ ਜਾਏਗਾ ਲੋਕਾਂ ਨੂੰ ਕਿ ਲੋਕ ਇਸ ਟਾਈਮ ਜੋ ਇਸ ਪ੍ਰੋਬਲਮ ਦੇ ਵਿੱਚ ਸਫਰ ਕਰ ਰਹੇ ਨੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਇਸ ਤੋਂ ਨਿਕਲਣਾ ਚਾਹੀਦਾ? ਕਿਉਂਕਿ ਜੋ ਸਟ੍ਰਾਈਕ ਹੈ ਤਾਂ ਕਾਫੀ ਦਿਨ ਜਿਹੜੀ ਕੀ ਹੈ ਚੱਲਣ ਵਾਲੀ ਸਟ੍ਰਾਈਕ ਹੈ, ਕਿਉਂਕਿ ਉਧਰ ਦੇਖੀਏ ਪੈਟਰੋਲ ਪੰਪ ਤੇ ਪੈਟਰੋਲ ਡੀਜ਼ਲ ਸਭ ਕੁਝ ਖਤਮ ਹੋਣ ਵਾਲਾ, ਸਟਾਕ ਜਿਹੜਾ ਕੀ ਹੈ ਖਤਮ ਹੋਣ ਵਾਲਾ ਹੋਇਆ ਪਿਆ।
ਸਭ ਨਾਲੋਂ ਪਹਿਲਾਂ ਤਾਂ ਜਦੋਂ ਇਹੋ ਜਿਹੀ ਕੋਈ ਗੱਲ ਹੁੰਦੀ ਆ, ਜਿਹੜੇ ਬੰਦੇ ਬਲੈਕਮੇਲਰ ਨੇ ਉਹਨਾਂ ਨੇ ਉਸ ਚੀਜ਼ਾਂ ਦਾ ਸਟਾਕ ਕਰ ਲੈਣੇ ਨੇ। ਪਰੇਸ਼ਾਨ ਕੌਣ ਹੁੰਦੇ? ਆਮ ਜਨਤਾ। ਜਿਹੜੀ ਸਾਡੀ ਪਾਰਟੀ, ਜਿੱਥੇ ਤੱਕ ਤੁਸੀਂ ਗੱਲ ਕੀਤੀ ਹੈ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਸਿੱਧਾ ਸੰਦੇਸ਼ ਆ ਵੀ ਪਬਲਿਕ ਹਿੱਤ ਲਈ ਜੋ ਹੋਊਗਾ, ਅਸੀਂ ਤਾਂ ਹਮੇਸ਼ਾ ਪਬਲਿਕ ਹਿੱਤ ਲਈ, ਚਾਹੇ ਹੈਲਥ 'ਚ ਲਾ ਲਓ, ਚਾਹੇ ਐਜੂਕੇਸ਼ਨ 'ਚ ਲਾ ਲਓ, ਜਿਹੜਾ ਵੀ ਕੰਮ ਕੀਤਾ ਵਾ ਦੋ ਸਾਲਾਂ 'ਚ, ਉਹ ਪਬਲਿਕ ਹਿੱਤ ਲਈ ਕਰਨਾ ਚਾਹੀਦਾ। ਰਾਜਨੀਤੀ ਦਾ ਮਤਲਬ ਇਹ ਨਹੀਂਗਾ ਕੋਈ ਬਿਜ਼ਨਸ ਜਾਂ ਧੰਦਾ ਵਾ। ਇਹ ਧੰਦਾ ਨਾ ਬਣਾ ਕੇ ਰਾਜਨੀਤੀਆਂ ਕਰੋ। ਰਾਜਨੀਤੀ ਦਾ ਮਤਲਬ ਆ ਜਿਵੇਂ ਸ਼ਹੀਦਾਂ ਨੇ ਸੇਵਾ ਕੀਤੀ ਹੈ ਦੇਸ਼ ਦੀ, ਰਾਜਨੀਤੀ ਵੀ ਸੇਵਾ ਹੀ ਹੈ ਇੱਕ।
ਜੀ, ਇੱਥੇ ਹੀ ਗੱਲ ਕਰ ਲੈਂਦੇ ਸਰ ਹੋਰ ਮੁੱਦਿਆਂ ਤੇ। ਆਪਾਂ ਦੇਖ ਸਕਦੇ ਹਾਂ ਕਿ ਨਸ਼ੇ ਦੀ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਕਾਫੀ ਜਿਹੜੇ ਕੀ ਹੈ ਐਕਸ਼ਨ ਲਿੱਤੇ ਜਾ ਰਹੇ ਨੇ, ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ ਤੇ ਬਟ ਆਪਾਂ ਉੱਥੇ ਹੀ ਦੇਖਦੇ ਹਾਂ ਨਸ਼ਾ ਹਾਲੇ ਵੀ ਕਿਤੇ ਨਾ ਕਿਤੇ, ਨਸ਼ੇ ਦੀਆਂ ਪੰਜਾਬ ਦੇ ਵਿੱਚੋਂ ਵੱਡੀਆਂ ਖੇਪਾਂ ਜਿਹੜੀਆਂ ਕਿ ਮਿਲੀਆਂ ਨੇ। ਪਰ ਪੰਜਾਬ ਸਰਕਾਰ ਵੱਲੋਂ ਐਸਾ ਕੀ ਕੀਤਾ ਜਾਵੇਗਾ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜੋ ਇਹ ਨਸ਼ੇ ਦੀ ਜੋ ਵਿਕਰੀ ਹੈ ਕਾਫੀ ਹੋ ਰਹੀ ਹੈ, ਨਸ਼ੇ ਦੀ ਖੇਪ ਜੋ ਕਾਫੀ ਮਿਲ ਰਹੀ ਹੈ, ਨਸ਼ਾ ਹਾਲੇ ਵੀ ਕਿਤੇ ਨਾ ਕਿਤੇ ਆਮ ਜਨਤਾ ਪਬਲਿਕ ਜਿਹੜੀ ਕੀ ਹੈ ਕਰ ਰਹੀ ਹੈ, ਤੇ ਉਸ ਬਾਰੇ ਕੀ ਕਹਿਣਾ ਚਾਹੋਗੇ? ਕੀ ਤੁਹਾਡੇ ਵੱਲੋਂ ਅੱਗੇ ਜਿਹੜਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਨਸ਼ੇ ਦੇ ਅਗੇਂਸਟ, ਨਸ਼ੇ ਦੀ ਮੁਹਿੰਮ ਦੇ ਅਗੇਂਸਟ ਕੀਤਾ ਜਾਵੇਗਾ ਕੁਝ?
ਸਭ ਨਾਲੋਂ ਪਹਿਲਾਂ ਜਿਹੜੇ ਸਾਡੇ ਪੜੋਸੀ ਮੁਲਕ ਨੇ, ਇਹਨਾਂ ਦੀਆਂ ਹਮੇਸ਼ਾ ਇਸੇ ਗੱਲ ਦੀਆਂ ਸਾਜ਼ਿਸ਼ਾਂ ਰਹੀਆਂ ਨੇ ਬਈ ਪੰਜਾਬ ਇੱਕ ਤਾਕਤਵਰ ਸਟੇਟ ਆ, ਪੰਜਾਬ ਦੇ ਲੋਕ ਤਾਕਤਵਰ ਨੇ, ਪੰਜਾਬ ਦੇ ਲੋਕ ਜਿਹੜੇ ਆ ਦੇਸ਼ ਹਿੱਤ ਦੇ ਲਈ ਹਮੇਸ਼ਾ ਕੁਰਬਾਨੀਆਂ ਦਿੰਦੇ ਆਏ ਆ ਔਰ ਤਕੜੇ ਰਹਿੰਦੇ ਆ। ਇਹਨਾਂ ਨੇ ਪੰਜਾਬ ਦੇ ਪ੍ਰਤੀ ਮਾੜੀ ਸੋਚ ਰੱਖ ਕੇ, ਜਿਵੇਂ ਪਾਕਿਸਤਾਨ ਲਾ ਲਓ, ਚੀਨ ਲਾ ਲਓ, ਇਹਨਾਂ ਲੋਕਾਂ ਦੀ ਸੋਚ ਰਹਿੰਦੀ ਆ ਵੀ ਪੰਜਾਬ ਦੇ ਗੱਭਰੂਆਂ ਨੂੰ ਕਿਵੇਂ ਗਲਤ ਰਾਹ 'ਤੇ ਤੋਰਿਆ ਜਾਵੇ। ਫਿਰ ਸਾਡੀ ਕਿਸਮਤ ਲਾ ਲਓ, ਪੰਜਾਬ ਨੇ ਬੜੀ ਵਾਰ ਮੁਸੀਬਤਾਂ ਦਾ ਸਾਹਮਣਾ ਕੀਤਾ, ਪੰਜਾਬ ਨੂੰ ਕਈ ਵਾਰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੰਜਾਬ ਕਿਸੇ ਤੋਂ ਖਤਮ ਨਹੀਂ ਹੋਇਆ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਪੰਜਾਬ ਨੇ। ਔਰ ਮੈਂ ਤੁਹਾਡੇ ਰਾਹੀਂ ਇਹ ਵੀ ਦੱਸਣਾ ਚਾਹੁੰਦਾ, ਜੋ ਜਿੱਥੇ ਤੱਕ ਸਾਡੀ ਸਰਕਾਰ ਦਾ ਕੰਮ ਆ, ਸਰਦਾਰ ਭਗਵੰਤ ਸਿੰਘ ਮਾਨ ਦਾ, ਉਹਨਾਂ ਨੇ ਪਹਿਲੇ ਦਿਨ ਤੋਂ ਇਹ ਮਿਸ਼ਨ ਬਣਾਇਆ ਹੋਇਆ ਵੀ ਮੈਂ ਕੋਈ ਸਮਗਲਰ ਜਿਹੜਾ ਵਾ ਇਹ ਪੰਜਾਬ ਦੀ ਧਰਤੀ ਦੇ ਉੱਤੇ ਸਮਗਲਿੰਗ ਨਹੀਂ ਕਰਨ ਵਾਲਾ ਰਹਿਣ ਦੇਣਾ। ਔਰ ਸਾਡਾ ਵੀ ਸਾਰੇ ਬਾਨਵੇਂ ਮੈਂਬਰਾਂ ਨੂੰ ਸਿੱਧਾ ਸੰਦੇਸ਼ ਦਿੱਤਾ ਹੋਇਆ ਵੀ ਕੋਈ ਵੀ ਆਪਣੀ ਕੌਂਸਟੀਚੁਐਂਸੀ ਦੇ ਵਿੱਚ ਤੁਸੀਂ ਨਸ਼ੇ ਵਾਲੇ ਬੰਦੇ ਨੂੰ ਕਿਸੇ ਨੂੰ ਉੱਥੇ ਨਸ਼ਾ ਨਹੀਂ ਵੇਚਣ ਦੇਣਾ, ਉਹਦਾ ਡਟ ਕੇ ਮੁਕਾਬਲਾ ਕਰੋ ਔਰ ਕਾਨੂੰਨੀ ਕੰਮ ਆ ਜਿਹੜਾ ਉਹਦੇ ਖਿਲਾਫ ਠੋਕ ਕੇ ਕਰਾਓ।
ਜੀ, ਇਸ ਤੋਂ ਇਲਾਵਾ ਗੱਲ ਕਰਨੀ ਹੈ ਸਰ ਆਪਾਂ ਕਰਮਚਾਰੀਆਂ ਦੀ ਤਨਖਾਹਾਂ ਦੀ। ਲਾਸਟ ਟਾਈਮ ਨਗਰ ਨਿਗਮ ਦੇ ਵਿੱਚ ਖਜ਼ਾਨਾ ਨਹੀਂ ਸੀਗਾ ਤੇ ਕਰਮਚਾਰੀਆਂ ਦੀ ਤਨਖਾਹਾਂ ਵੀ ਰੁਕ ਗਿਆ ਸੀਗਾ। ਉੱਥੇ ਹੀ ਪਿਛਲੇ ਕੁਝ ਦਿਨ ਪਹਿਲਾਂ ਆਪਾਂ ਵੀ ਦੌਰਾ ਕੀਤਾ ਸੀਗਾ, ਜੋ ਆਮ ਆਦਮੀ ਕਲੀਨਿਕ ਬਣਾਏ ਗਏ ਨੇ, ਕਿਹਾ ਗਿਆ ਕਿ ਉਹਨਾਂ ਦੇ ਵਿੱਚ ਫੈਸਿਲਿਟੀਆਂ ਨਹੀਂ ਹੈ ਤੇ ਕਰਮਚਾਰੀਆਂ ਦੀ ਤਨਖਾਹਾਂ ਵੀ ਜਿਹੜੀ ਕਿ ਰੁਕੀਆਂ ਹੋਈਆਂ ਨੇ। ਔਰ ਦੱਸ ਦਈਏ ਕਿ ਉੱਥੋਂ ਦੇ ਜੋ ਡਾਕਟਰਸ ਨੇ, ਉਹਨਾਂ ਵੱਲੋਂ ਆਪਣੇ ਪੈਸੇ ਲਿਆ ਕੇ ਜਿਹੜਾ ਕੀ ਹੈ ਪੇਸ਼ੈਂਟਸ ਨੂੰ ਅਟੈਂਡ ਕੀਤਾ ਜਾ ਰਿਹਾ। ਆਮ ਆਦਮੀ ਕਲੀਨਿਕ, ਮੁਹੱਲਾ ਕਲੀਨਿਕ ਜੋ ਬਣਾਏ ਗਏ ਨੇ, ਉਹ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਕਿਆ ਬਜਟ ਇਸ ਤਰ੍ਹਾਂ ਦਾ ਹੀ ਰਹੇਗਾ ਕਿ ਕਰਮਚਾਰੀਆਂ ਨੂੰ ਸੈਲਰੀਜ਼ ਦੇ ਲਈ ਧਰਨੇ ਲਗਾਉਣੇ ਪੈਣਗੇ?
ਦੇਖੋ, ਗੱਲ ਸੁਣੋ, ਮੈਨੂੰ ਦੱਸਦੇ ਹੋਏ ਇਸ ਗੱਲ ਦਾ ਸਰਦਾਰ ਭਗਵੰਤ ਸਿੰਘ ਮਾਨ ਤੇ ਮਾਣ ਵੀ ਆ। ਜਿਸ ਬੰਦੇ ਨੇ ਪੰਜਾਬ ਦੇ ਵਿੱਚ ਦੋ ਸਾਲਾਂ ਦੇ ਅੰਦਰ ਚਾਲੀ ਹਜ਼ਾਰ ਬੱਚਿਆਂ ਨੂੰ ਨੌਕਰੀ ਦੇਤੀ, ਤੁਸੀਂ ਅੱਜ ਤੱਕ ਦੇਖ ਲਓ, ਕਦੇ ਇਤਿਹਾਸ 'ਚ ਦਿਖਾ ਦਿਓ ਮੈਨੂੰ, ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ, ਇੰਨੀਆਂ ਹੀ ਆਊ ਜਾਊਗੀਆਂ, ਪਰ ਜੋ ਸਰਦਾਰ ਭਗਵੰਤ ਸਿੰਘ ਮਾਨ ਦੀ ਗੱਲ ਆ, ਜਿੱਥੇ ਤੱਕ ਮੁੱਖ ਮੰਤਰੀ ਪੰਜਾਬ ਦੀ, ਚਾਲੀ ਹਜ਼ਾਰ ਬੰਦਿਆਂ ਨੂੰ ਰੁਜ਼ਗਾਰ ਦਿੱਤਾ, ਜਿਹੜੇ ਪਿਛਲੇ ਪੱਚੀ ਸਾਲਾਂ ਤੋਂ ਸਾਡੇ ਸੀਵਰੇਜ ਵਾਲੇ ਭੈਣ ਭਰਾ ਲਾ ਲਓ, ਬੇਲਦਾਰ ਲਾ ਲਓ ਕਾਰਪੋਰੇਸ਼ਨ ਦੇ ਵਿੱਚ, ਉਹ ਪੱਕੇ ਹੋਣ ਲਈ ਚਾਲੀ ਸਾਲ ਹੋ ਗਏ ਸੀ ਉਹਨਾਂ ਨੂੰ ਕੰਮ ਕਰਦੇ, ਪੱਚੀ ਪੱਚੀ ਸਾਲ ਹੋ ਗਏ ਸੀ ਇਹਨਾਂ ਦੇ ਸਰਕਾਰਾਂ ਦੇ ਮਗਰ ਫਿਰਦੇ। ਇਹਨਾਂ ਨੇ ਵੋਟਾਂ ਤਾਂ ਲੈ ਲਈਆਂ ਉਹਨਾਂ ਕੋਲ ਪੱਚੀ ਸਾਲ, ਪਰ ਕਿਸੇ ਨੂੰ ਪੱਕਾ ਨਹੀਂ ਕੀਤਾ ਸੀ। ਸਰਦਾਰ ਭਗਵੰਤ ਸਿੰਘ ਮਾਨ ਨੇ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਵੀ ਜਦੋਂ ਸਾਡੀ ਸਰਕਾਰ ਬਣ ਗਈ ਉਦੋਂ ਬਾਅਦ ਤੁਹਾਨੂੰ ਪੱਕਾ ਕੀਤਾ ਜਾਊਗਾ। ਔਰ ਇਹ ਵੀ ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਵਾ ਵੀ ਸਰਦਾਰ ਭਗਵੰਤ ਸਿੰਘ ਮਾਨ ਇਹ ਗੱਲ ਕਹਿੰਦੇ ਆ ਵੀ ਵਾਅਦਾ ਉਹ ਕਰਿਓ ਜਿਹੜਾ ਪੂਰਾ ਕਰਨਾ ਵਾ। ਸਾਨੂੰ ਵੀ ਉਹ ਕਹਿੰਦੇ ਆ ਵੀ ਹਲਕੇ ਦੇ ਲੋਕਾਂ ਨਾਲ ਉਹ ਵਾਅਦਾ ਕਰਿਓ ਜਿਹੜਾ ਆਪਾਂ ਪੂਰਾ ਕਰਨਾ, ਇਹਨਾਂ ਤਰ੍ਹਾਂ ਜੁਮਲੇਬਾਜ਼ੀ ਨਹੀਂ ਕਰਨੀ। ਇਸ ਕਰਕੇ ਹੌਲੀ ਹੌਲੀ ਕਿਸੇ ਵੀ ਮੇਰੇ ਭਰਾ ਨੂੰ ਜੇ ਕੋਈ ਤੰਗੀ ਆਉਂਦੀ ਹੈ, ਜਿੱਥੇ ਤੱਕ ਮੁਹੱਲਾ ਕਲੀਨਿਕ ਦੀ ਗੱਲ ਕੀਤੀ, ਮੇਰੇ ਹਲਕੇ ਦੇ ਵਿੱਚ ਸੱਤ ਮੁਹੱਲਾ ਕਲੀਨਿਕ ਨੇ।
ਮੈਂ ਇਸ ਗੱਲ ਦਾ ਦਾਅਵਾ ਕਰ ਸਕਦਾ ਵਾਂ ਵੀ ਹਰ ਮੁਹੱਲਾ ਕਲੀਨਿਕ ਦੇ ਵਿੱਚ ਜਾ ਕੇ, ਹੁਣੇ ਚੱਲਦਾ ਮੈਂ ਤੁਹਾਡੇ ਨਾਲ, ਡੇਢ ਸੌ ਤੋਂ ਲੈ ਕੇ ਦੋ ਸੌ ਬੰਦਾ ਹਰ ਰੋਜ਼ ਗਰੀਬ ਜਿਹੜਾ ਵਾ ਉਹ ਆਪਣਾ ਇਲਾਜ ਕਰਾ ਕੇ ਜਾਂਦਾ ਔਰ ਫਰੀ ਇਲਾਜ ਕਰਾ ਕੇ ਜਾਂਦਾ ਵਾ।
ਜੀ ਜੀ। ਇਸ ਤੋਂ ਇਲਾਵਾ ਕੁਝ ਰਾਜਨੀਤਿਕ ਰਾਜਨੀਤਿਕ ਪਾਰਟੀਆਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਵਾਲੀ ਗੱਲ ਆਖੀ ਗਈ ਸੀਗੀ, ਉਹ ਵਾਅਦੇ ਵੀ ਜਿਹੜੇ ਕਿ ਪੂਰੇ ਨਹੀਂ ਕੀਤੇ ਗਏ ਆਮ ਆਦਮੀ ਪਾਰਟੀ ਵੱਲੋਂ, ਤੇ ਕਿਤੇ ਨਾ ਕਿਤੇ ਨਗਰ ਨਿਗਮ ਦੇ ਇਲੈਕਸ਼ਨਾਂ ਤੇ ਵੀ ਜਿਹੜਾ ਕਹਿ ਸਕਦੇ ਆਪਾਂ ਨਿਸ਼ਾਨਾ ਸਾਧਿਆ ਗਿਆ ਕਿ ਇਸ ਕਰਕੇ ਨਗਰ ਨਿਗਮ ਦੇ ਇਲੈਕਸ਼ਨ ਜਿਹੜੇ ਕਿ ਲੇਟ ਹੋ ਰਹੇ ਨੇ, ਕਿਤੇ ਨਾ ਕਿਤੇ ਵਾਅਦੇ ਜਿਹੜੇ ਕਿ ਪੂਰੇ ਨਹੀਂ ਕੀਤੇ ਗਏ। ਇਸ ਬਾਰੇ ਤੁਹਾਡਾ ਕੀ ਖਿਆਲ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਵਾਅਦੇ ਆਮ ਆਦਮੀ ਪਾਰਟੀ ਵੱਲੋਂ ਕਿਤੇ ਨਾ ਕਿਤੇ ਪੂਰੇ ਕੀਤੇ ਜਾਣਗੇ ਕਿ ਹਾਲੇ ਵੀ ਲੋਕਾਂ ਨੂੰ ਇਸ ਦੀ ਮੰਗ ਕੀਤੀ ਦੁਬਾਰਾ ਕਰਨੀ ਪਵੇਗੀ?
ਇਹਨਾਂ ਤਰ੍ਹਾਂ ਨਹੀਂ ਵੀ ਪਹਿਲਾਂ ਦੁਬਾਰਾ ਸਰਕਾਰ ਲੈਣ ਲਈ ਪੌਣੇ ਪੰਜ ਸਾਲ ਗਰੀਬਾਂ ਨੂੰ ਗੁੰਮਰਾਹ ਕੀਤਾ ਵੀ ਤੁਸੀਂ ਬਿਜਲੀ ਦੇ ਬਿੱਲ ਨਾ ਜਮ੍ਹਾਂ ਕਰਾਓ। ਅੱਜ ਗਰੀਬ ਆਉਂਦੇ ਆ, ਚੌਦਾਂ ਚੌਦਾਂ ਹਜ਼ਾਰ ਰੁਪਏ ਦਾ ਗਰੀਬ ਆਦਮੀ ਨੂੰ ਬਿੱਲ ਆਇਆ ਵਾ ਬਿਜਲੀ ਦਾ। ਇਹ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਤਾਂ ਕਹਿੰਦੇ ਸੀ ਕਿ ਇੰਨਾ ਖਜ਼ਾਨਾ ਕਿੱਥੋਂ ਲਿਆਊਗੇ। ਉਹ ਇਹਨਾਂ ਲੋਕਾਂ ਤਰ੍ਹਾਂ ਲੋਕਾਂ ਦੀ ਲੁੱਟ ਨਹੀਂ ਕੀਤੀ ਗਈ, ਲੋਕਾਂ ਦੇ ਪੈਸੇ, ਲੋਕਾਂ ਨੂੰ ਛੇ ਸੌ ਯੂਨਿਟ ਦਾ ਵਾਅਦਾ ਕੀਤਾ ਸੀਗਾ।
ਜੀ
ਤੁਸੀਂ ਮੈਨੂੰ, ਮੈਂ ਜਦੋਂ ਹੁਣ ਤੁਹਾਡੇ ਵਾਲੇ ਸਵਾਲ ਨੂੰ ਕਿਤੇ ਆਪਣੇ ਇਲਾਕੇ 'ਚ ਜਾ ਕੇ ਮਾਵਾਂ ਭੈਣਾਂ ਨੂੰ ਪੁੱਛਦਾ ਵਾਂ ਵੀ ਤੁਹਾਨੂੰ ਹਜ਼ਾਰ ਰੁਪਈਆ, ਉਹ ਕਹਿੰਦੀ ਕੋਈ ਸਾਨੂੰ ਹਜ਼ਾਰ ਦੀ ਹੁਣ ਲੋੜ ਨਹੀਂ ਗੀ, ਤੁਸੀਂ ਜਿਹੜਾ ਸਾਡਾ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਰੁਪਈਆ ਬਿਜਲੀ ਦਾ ਬਿੱਲ ਆਉਂਦਾ ਸੀਗਾ, ਉਹ ਤਾਂ ਜ਼ੀਰੋ ਬਿੱਲ ਆਉਣ ਲੱਗ ਪਿਆ।
ਜੀ ਜੀ
ਸਾਨੂੰ ਤਾਂ ਹਜ਼ਾਰ ਦੀ ਜਗ੍ਹਾ ਚਾਰ ਹਜ਼ਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਚਾਰ ਚਾਰ ਹਜ਼ਾਰ ਰੁਪਈਆ ਲੋਕਾਂ ਦੇ ਘਰਾਂ ਦੇ ਵਿੱਚ ਰਸੋਈ ਜੋਗਾ ਫ੍ਰੀ ਕਰਤਾ। ਇਸ ਕਰਕੇ ਇਹਨਾਂ ਤਰ੍ਹਾਂ ਜੁਮਲੇ ਨਹੀਂ ਛੱਡਣੇ, ਜਿਹੜਾ ਕੰਮ ਕਰਨਾ ਪ੍ਰੈਕਟੀਕਲ ਕਰਨਾ। ਗੱਲ ਜਿੱਥੇ ਤੱਕ ਹਜ਼ਾਰ ਰੁਪਏ ਦੀ ਰਹਿ ਗਈ, ਉਹ ਇਲੈਕਸ਼ਨਾਂ ਕਰਕੇ ਨਾ ਕੋਈ ਕੰਮ ਪਹਿਲਾਂ ਕੀਤਾ ਵਾ ਨਾ ਹੁਣ ਕਰਨਾ ਵਾ। ਜਿਹੜਾ ਕੰਮ ਕਰਨਾ ਲੋਕ ਲੋਕ ਹਿੱਤ ਲਈ ਕਰਨਾ, ਲੋਕਾਂ ਲਈ ਕਰਨਾ। ਇਹ ਸਾਡਾ ਮੁਹਿੰਮ ਆ ਔਰ ਸਾਡਾ ਨਿਸ਼ਾਨਾ ਵਾ ਇਸ ਕੰਮ ਦਾ।
ਇੱਕ ਪਬਲਿਕ ਦੀ ਇਹ ਡਿਮਾਂਡ ਰਹੀ ਹੈ ਕਿ ਗਣਤੰਤਰ ਦਿਵਸ ਤੇ ਜਿਹੜੀ ਇਹ ਝਾਕੀ ਆ, ਪੰਜਾਬ ਦੀ ਝਾਕੀ ਨਹੀਂ ਨਿਕਲੀ ਗਈ ਹੈ, ਤੇ ਉਸ ਦੀ ਮੰਗ ਕੀਤੀ ਗਈ ਕਿ ਪੰਜਾਬ ਦੀ ਝਾਕੀ ਨਿਕਲਣੀ ਚਾਹੀਦੀ ਹੈ, ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਪਬਲਿਕ ਨੂੰ ਇੱਕ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਇਹੀ ਕਹੂੰਗਾ ਵੀ ਪੰਜਾਬੀਓ, ਆਪਣੇ ਨਾਲ ਆਪਾਂ ਧੱਕਿਆਂ 'ਚ ਪਲੇ ਹੋਏ ਹਾਂ ਆਪਣੇ ਗੁਰੂਆਂ ਨਾਲ, ਜੋ ਮੁਗਲਾਂ ਨੇ ਸਮੇਂ ਦੇ ਵਿੱਚ ਵੀ ਕਿੱਡਾ ਕਿੱਡਾ ਜ਼ੁਲਮ ਢਾਇਆ ਗਿਆ। ਸਾਡੇ ਬੱਚੇ ਹੁਣ ਛੋਟੇ ਸਾਹਿਬਜ਼ਾਦਿਆਂ ਦਾ ਵੀ ਦਿਹਾੜਾ ਹੋ ਕੇ ਗਿਆ ਵਾ।
ਜੀ
ਔਰ ਸਾਡੇ ਪੰਜਾਬ ਦੀ ਧਰਤੀ ਐਸੀ ਧਰਤੀ ਆ, ਗੁਰੂਆਂ ਦੀ ਧਰਤੀ। ਤੁਸੀਂ ਫਿਕਰ ਨਾ ਕਰੋ, ਜਿਹੜਾ ਬੰਦਾ ਵੀ ਪੰਜਾਬ ਨੂੰ ਅਣਦੇਖਿਆ ਕਰਦਾ ਵਾ, ਜਿਹਨੇ ਵੀ ਕੀਤਾ ਵਾ, ਉਹ ਆਪ ਹੀ ਦੁਨੀਆ ਦੇ ਵਿੱਚ ਜ਼ੀਰੋ ਹੋਏ ਆ, ਕਦੇ ਹੀਰੋ ਨਹੀਂ ਹੋਇਆ। ਪੰਜਾਬ ਨੂੰ ਅਣਦੇਖਿਆ ਕਰਨ ਵਾਲਾ ਬੰਦਾ ਉਹ ਜ਼ੀਰੋ ਹੀ ਹੋਇਆ ਵਾ। ਜਿਹਨੇ ਹੁਣ ਅਣਦੇਖਿਆ ਕੀਤਾ ਹੋਊਗਾ ਝਾਕੀਆਂ ਦੇ ਮਾਮਲੇ 'ਚ, ਉਹ ਵੀ ਜ਼ੀਰੋ ਹੀ ਹੋਊਗਾ। ਜੇ ਉਹਨਾਂ ਨੂੰ ਆ ਜਾਣੀ ਆ ਸਮਝ ਵੀ ਸਾਡੇ ਤੋਂ ਗਲਤ ਕੰਮ ਹੋਇਆ, ਹੌਲੀ ਹੌਲੀ ਇਹ ਪੰਜਾਬੀ ਨੇ, ਇਸ ਬਰਦਾਸ਼ਤ ਵੀ ਬਹੁਤ ਕਰਦੇ ਆ, ਬਰਦਾਸ਼ਤ ਕਰਕੇ ਜਵਾਬ ਵੀ ਬਹੁਤ ਵਧੀਆ ਦਿੰਦੇ ਆ। ਲੋਕ ਸਭਾ 'ਚ ਦੇ ਦੇਣਾ ਜਵਾਬ ਉਹਨਾਂ ਨੇ ਜਲਦੀ ਇਹਨਾਂ ਨੂੰ।
ਸੋ ਬਿਲਕੁਲ, ਅੱਜ ਦੀ ਖਾਸ ਇੰਟਰਵਿਊ ਦੇ ਵਿੱਚ ਸਾਡੇ ਨਾਲ ਹਲਕਾ ਸੈਂਟਰਲ ਤੋਂ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਮੌਜੂਦ ਰਹੇ ਨੇ, ਜਿਨ੍ਹਾਂ ਵੱਲੋਂ ਲੋਕਾਂ ਦੀ ਜੋ ਇਸ ਟਾਈਮ ਪ੍ਰੋਬਲਮ ਬਣੀਆਂ ਹੋਈ ਹੈ, ਜਿਨ੍ਹਾਂ ਪ੍ਰੋਬਲਮ 'ਚ ਲੋਕ ਸਫਰ ਕਰ ਰਹੇ ਨੇ, ਤੇ ਉਹਨਾਂ ਨੂੰ ਇੱਕ ਬੜਾ ਵਧੀਆ ਮੈਸੇਜ ਦਿੱਤਾ ਕਿ ਆਮ ਆਦਮੀ ਪਾਰਟੀ ਵੱਲੋਂ ਜੋ ਵਾਅਦੇ ਕੀਤੇ ਗਏ ਨੇ ਤੇ ਉਹਨਾਂ ਤੇ ਉਹ ਅ, ਖੜੇ ਉਤਰਨਗੇ, ਕਿਉਂਕਿ ਜੋ ਹਾਲਾਤ ਇਸ ਟਾਈਮ ਬਣੇ ਹੋਏ ਨੇ, ਸੈਂਟਰਲ ਸਰਕਾਰ ਵੱਲੋਂ ਜੋ ਇਹ ਵੱਡਾ ਐਲਾਨ ਕੀਤਾ ਗਿਆ ਸੀਗਾ, ਵੱਡਾ ਇਸ ਐਕਟ ਦੇ ਤਹਿਤ ਜੋ ਅੱਜ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਤੇ ਅ, ਬਹੁਤ ਜਲਦ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਕੀ ਹੈ ਇਹਨਾਂ ਪ੍ਰੋਬਲਮਸ ਨੂੰ ਵੀ ਸੋਲਵ ਕੀਤਾ ਜਾਵੇਗਾ। ਤੇ ਬ- ਅ, ਬੜਾ ਵਧੀਆ ਲੋਕਾਂ ਨੂੰ ਮੈਸੇਜ ਦਿੱਤਾ, ਜੋ ਜੋ ਉਹਨਾਂ ਦੀ ਪਬਲਿਕ ਦੀ ਡਿਮਾਂਡ ਸੀਗੀ, ਹਰ ਇੱਕ ਕੁਐਸਚਨ ਜਿਹੜਾ ਕਿ ਆਪਾਂ ਇੱਕ ਅ, ਕਹਿ ਦਈਏ ਕਿ ਐਮਐਲਏ ਹੋਣ ਦੇ ਨਾਤੇ ਪੰਜਾਬ ਸਰਕਾਰ ਤੱਕ ਪਹੁੰਚਾਇਆ। ਤੁਹਾਡਾ ਕੁਐਸਚਨ, ਤੁਹਾਨੂੰ ਅਪਡੇਟ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਕਮੈਂਟ ਦੱਸ ਅ, ਕਰ ਸਕਦੇ ਹੋ ਔਰ ਇਦਾਂ ਦੀ ਅਪਡੇਟਸ ਦੇ ਨਾਲ ਬਣੇ ਰਹਿਣ ਲਈ ਦੇਖਦੇ ਰਹੋ A V P news Punjab.